ਗਈ ਖਤਮ, ਖਤਮ ਕਹਾਣੀ, ਖਤਮ ਕਹਾਣੀ, ਖਤਮ। ਉਹ ਉਹ ਤੇਰੀ, ਤੂੰ ਰੁਕ ਜਾ, ਉਹ ਰੁਕ ਜਾ, ਉਹ ਰੁਕ ਜਾ, ਉਹ ਬੰਪਰ ਲੱਥ ਗਿਆ ਈ।
ਉਹ ਮਿੱਤਰੋ ਰੁੱਖ ਵੇਖੋ, ਰੁੱਖ ਆਹ ਦੀ ਰੁੱਖ ਵੇਖਿਆ ਜੇ Amritsar ਦੇ ਵਿੱਚ, ਵੇਖ ਕੀ ਬਣਿਆ ਵੇ, ਵੇਖੋ ਕੀ ਬਣਿਆ ਜੇ, ਆਹ ਦੇਖੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ, ਅੱਜ ਦੇ ਦਿਨ ਦੀ ਵੀ ਕਰਤੀ ਆ ਸ਼ੁਰੂਆਤ ਬਹੁਤ ਕਾਲੇ ਤਰੀਕੇ ਨਾਲ, ਕਿਉਂਕਿ ਅੱਜ ਮਿੱਤਰ ਹੋਣੀ ਸਾਰੇ ਕਾਲੇ ਪਏ ਆ।
ਹਾਂ,
ਸ਼ਹਿਰ ਜਾਣਾ ਸੀ ਤੇ ਅਸੀਂ ਹੋ ਗਏ ਲੇਟ, ਤੇ ਲੇਟ ਦੇ ਚੱਕਰ 'ਚ ਇੱਕ ਇਹ ਚੱਕਰ ਪਿਆ ਵਾ ਵੀ ਆਹ ਆਕਾਸ਼ ਆਂਦਾ ਭਾ ਵੀ ਇੱਕ ਵੀਰ ਆ ਉੱਥੇ ਡਿਆ ਵਾ ਮੋਟਰ ਤੇ, ਤੇ ਉਹਨੂੰ ਚਾਹ ਫੜਾ ਕੇ ਆਉਣੀ ਆ। ਹੁਣ ਅਸੀਂ ਜਾਣਦੇ ਆ ਚਾਹ ਫੜਾਉਣ ਮਿੱਤਰੋ, ਤੇ ਇੱਥੇ ਰਿਸਕ ਵਾਲਾ ਮਾਹੌਲ ਬਣ ਚੁੱਕਾ ਵਾ, ਗੱਡੀ ਬਹੁਤ ਤਿਲਕਣ ਡਈ ਆ। ਮੇਰੇ ਖਿਆਲ ਨਾਲ ਪਹੁੰਚਿਆ ਨਹੀਂ ਜਾਣਾ ਸਾਡੇ ਕੋਲ, ਮੋਟਰ ਤੱਕ ਨਹੀਂ ਪਹੁੰਚਿਆ ਜਾਣਾ, ਮੁਸ਼ਕਲ।
ਹੋ ਜਾਣਾ।
ਮਿੱਤਰੋ ਵੇਖ ਲਓ ਕੀ ਹਾਲ ਬਣ ਡਿਆ ਜੀ, ਵੇਖ ਲਓ ਔਖਾ ਹੋ ਗਿਆ ਕੰਮ। ਓਏ ਹੋਏ ਗੱਡੀ ਵੇਲਾ ਗੁਰੂ ਘੁੰਭੱਜੀ ਫਿਰਦੀ ਆ ਇਹਨਾਂ ਨੂੰ, ਹੈਂ ਜ਼ਿਆਦਾ ਰਿਸਕੀ, ਮੇਰੇ ਖਿਆਲ ਨਾਲ ਨਹੀਂ ਪਹੁੰਚਿਆ ਜਾਣਾ ਓਏ। ਸੋਨਾਲੀਕਾ ਸੋਨਾਲੀਕਾ ਮੇਰੇ ਖਿਆਲ ਨਾਲ ਗਾਈਜ਼ ਪਾਉਣਾ ਹੀ ਪੈਣਾ ਗਾੜੀ ਅੱਜ, ਹੈਂ।
ਇਹ ਯਾਰ ਸੋਨਾਲੀਕਾ ਪਾਉਣਾ ਹੀ ਪੈਣਾ ਫਿਰ। ਅਮਾ ਝੋਨਾ ਵਿਚਾਰਾ ਕਿੱਦਾਂ ਦਾ ਹੋਇਆ ਜੀ,
ਵੇਖ ਲਓ ਮਿੱਤਰੋ ਕੰਮ ਔਖਾ ਹੁੰਦਾ ਜੇ ਪੂਰਾ।
ਤੇਰਾ ਭਲਾ ਜੇ।
ਉਹ ਤੇਰੀ ਜ਼ਿਆਦਾ ਕੰਮ ਨਾ ਵੇ ਸਹੀ, ਗੱਡੀ ਜਾਂਦੀ ਕਿੱਦਾਂ ਐ ਨੂੰ ਯਾ ਆਹ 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 ਆਹ
ਹਾਂ, ਗੱਡੀ ਜਾਂਦੀ ਏ ਪਰ ਕੰਮ। ਗੱਡੀ ਗਈ ਖਤਮ। ਉਹ ਸੱਚੀ ਨਾ ਫਸਾਲੀ ਭਰਾਵਾ। ਉਹ ਜਾਂਦੇ ਹੀ ਫਸਣੀ ਆ ਤਾਂ ਕੰਮ ਹੀ ਇਹੋ ਜਿਹੇ ਕਰਨੇ ਆ। ਓਏ ਗਈ ਖਤਮ, ਖਤਮ ਕਹਾਣੀ, ਖਤਮ ਕਹਾਣੀ, ਖਤਮ। ਉਹ ਉਹ ਤੇਰੀ, ਤੂੰ ਰੁਕ ਜਾ, ਉਹ ਰੁਕ ਜਾ, ਉਹ ਰੁਕ ਜਾ, ਉਹ ਬੰਪਰ ਲੱਥ ਗਿਆ ਈ, ਬੰਪਰ ਲੱਥ ਗਿਆ। ਉਹ ਤੇਰਾ ਭਲਾ ਹੋਏ। ਉਹ ਗਾਈਸ ਬੰਪਰ ਲੱਥ ਗਿਆ ਸੀ। ਉਹ ਤੇਰਾ ਨਹੀਂ।
ਚਾਹ ਲੈ ਕੇ ਆ ਗਏ ਆ, ਚਾਹ ਲੈ ਕੇ ਤੇ ਆ ਗਏ, ਪਰ ਕੰਮ ਔਖਾ ਹੋ ਗਿਆ, ਗੱਡੀ ਨਾਲ ਧੱਕਾ ਆ ਗਿਆ ਅੱਜ। ਆ ਵੇਖ ਲਓ ਬੰਪਰ ਤੋਂ ਟੁੱਟ ਗਿਆ ਜੇ, ਤੇ ਗੱਡੀ ਵੀ ਸਾਰੀ ਲਿਬੜ ਗਈ ਆ ਤੇ ਹੈਂ। ਚੱਲ ਕੋਈ ਨਹੀਂ, ਕੰਮ ਸੈੱਟ ਕਰਾਉਣੇ ਅੱਗੇ ਵੀ, ਉਦਾਂ ਸੈਟਿੰਗ ਜੀ ਕਰਾਉਣੀ ਇਹਦੀ ਥੋੜੀ ਬਹੁਤੀ ਗੱਡੀ ਦੀ,
ਚੱਲ ਜਿੰਨਾ ਸਾਹਿਬ ਉਹ ਕਰਤਾ ਵਾ, ਚਾਹੀਦਾ ਨੋ ਜਿੰਨਾ ਨੂੰ ਕਰਤਾ ਉਹ।
ਹੈਂ। ਚਲੀਏ ਫਿਰ ਘੁਮਾਈਏ ਇਥੋਂ, ਚੱਲ ਯਾਰ।
ਚੱਲ ਆ ਇਧਰ ਵੀ ਕਰਤਾ। ਹਾਂ
ਚਲੋ ਆਰੋ ਮਿੱਤਰੋ ਫਿਰ ਮਾਰੀਏ ਚੱਕਰ, ਹੁਣ ਸ਼ਹਿਰ ਨੂੰ ਚਲੀਏ ਇੱਕ ਰਾਂ, ਕੰਮ ਕਰ ਰਹੇ ਆ ਦੋ ਤਿੰਨ ਤੇ ਕਰਕੇ ਆਉਣੇ ਆ। ਬਾਕੀ ਵੀਰ ਹੋਣੀ ਤੇ
ਕੱਢਣੀ ਆਉਂਦੀ। ਓਏ ਬੰਦਾ ਵਾ ਜਨਾਨੀ ਦਾ ਖਾ।
ਆ ਮਿੱਤਰੋ ਫੇਰ ਕੱਢਣ ਲੱਗਾ ਜਾਂਦੀ ਯਾਰ, ਕਾ ਨਿਕਲ ਗਈ,
ਓਏ ਧਿਆਨ ਨਾਲ ਜਾ, ਜਾ ਜੋਰ ਨਾ ਮਾਰ।
ਆ ਨਿਕਲ ਗਈ ਉਹ।
ਸ਼ੁਕਰ ਆ ਗੁਰੂ ਯਾਰ ਗਲਾ ਵਗਾਈ। ਇਧਰ ਲੋ, ਜਵਾਨ ਨੇ ਪੀ ਵੀ ਲਿਆ ਜੇ।
ਵੀਰ ਜੀ।
ਉਹ ਜਾ ਧੱਕਾ ਕਰ ਦੇਣਾ ਤੂੰ ਵੀ।
ਵੀਰ ਜੀ, ਹੁਣ ਕਈ ਜਾਣੇ ਵੀਰ ਜੀ, ਹੁਣ ਠੇ ਜਾਣੇ ਵੀਰ ਜੀ,
ਵੇਖ ਲਓ ਮਿੱਤਰੋ, ਵਿਊ ਵੇਖ ਲਓ ਅੱਜ ਦਾ।
ਹੁਣ ਸਵੇਰ ਦੇ।
ਬਾਪੀ ਆ ਰੋਹ ਬਹੁਤ ਸਵਾਦ ਬਣਾਉਂਦਾ ਬਾਪੂ।
ਹਾਂ ਦਾਦਾ, ਉੱਥੇ ਤੂੰ ਕਿੱਥੇ ਆ? ਅੱਛਾ, ਘਰੇ ਆ।
ਉਹ ਮਿੱਤਰੋ, ਰੁੱਖ ਵੇਖੋ, ਰੁੱਖ ਆਹ ਦੀ ਰੁੱਖ ਵੇਖਿਆ ਜੇ Amritsar ਦੇ ਵਿੱਚ? ਵੇਖ ਕੀ ਬਣਿਆ ਵੇ, ਵੇਖੋ ਕੀ ਬਣਿਆ ਜੇ। ਯਾਦ ਰੱਖੋ ਕਿੱਡਾ ਘੈਂਟ ਗੁਰੂਆ ਹਨਾ, ਵਿਖਾਇਆ ਨਹੀਂ ਜਾਣ ਡਿਆ ਛੇਤੀ ਦਾ ਕਰਕੇ, ਬਾਕੀ ਕੋਈ ਚੰਗੀ ਗੱਲ ਨਹੀਂ ਹੈ।
ਇਧਰੋਂ ਪਾਣੀ।
ਲਓ ਵੀ ਮਿੱਤਰੋ, ਪਿੰਡ ਆ ਚੁੱਕੇ ਆ, ਪਿੰਡ ਦੀ ਮੋਟਰ ਤੇ ਆ ਚੁੱਕੇ ਆ ਆਪਾਂ ਇਸ ਵਕਤ ਤੇ ਘੁੰਮ ਫਿਰ ਆਏ ਆ। ਸਾਰਾ ਦਿਨ ਹੀ ਲੰਘ ਗਿਆ ਸਾਡਾ ਤੇ ਅੱਜ ਸਾਰਾ ਦਿਨ ਹੀ ਸ਼ਹਿਰ ਮਿੱਤਰੋ ਲੱਗ ਗਿਆ, ਕਿਉਂਕਿ ਮਿੱਤਰੋ ਘਰੇ ਜਾ ਕੇ ਹੁਣ ਮਾਰੀਏ ਰੈਸਟ, ਕਿਉਂਕਿ ਸਵੇਰ ਦਾ ਨਾ ਕੰਮ ਔਖਾ ਹੋਣ ਡਿਆ। ਸਵੇਰ ਦੀ ਸਵਖਤੇ ਦੀ ਪੱਗ ਬੰਨੀ ਆ ਮਾਰਨਿੰਗ ਦੀ, ਤੇ ਘਰੇ ਜਾ ਕੇ ਮਾਰੀਏ ਰੈਸਟ ਕਰੀ ਰੈਸਟ ਕਰੀਏ ਤੇ ਬਾਅਦ 'ਚ ਤੁਹਾਨੂੰ ਪਤਾ ਵਲੌਗ ਦੀ ਐਡੀਟਿੰਗ ਕਰਨੀ ਆਪਾਂ। ਸੋ ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੌਗ ਦੇ ਵਿੱਚ, ਤੇ ਭਰਾ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਐਂਡ ਸ਼ੇਅਰ ਕਰਿਓ। ਸੋ ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਰੋਜ਼ ਦੀ ਰੋਜ਼ ਆਉਂਦੇ ਰਵਾਂਗੇ। ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।